ਕੌਣ ਹੈ ਮਨਵੀਰ ਕੌਰ? ਕਿਸਨੇ ਕੀਤਾ ਨਵਦੀਪ ਸਿੰਘ ਧਾਲੀਵਾਲ ਦਾ ਕਤਲ? ਕਿਸਨੇ ਤੇ ਕਿਉਂ ਇਹ ਸਾਰੀ ਸਾਜ਼ਿਸ਼ ਰਚੀ? ਕੀ ਮਨਵੀਰ ਕੌਰ ਨੂੰ ਸਾਜ਼ਿਸ਼ ਬਾਰੇ ਪਤਾ ਸੀ ਜਾਂ ਉਸ ਨੂੰ ਸਿਰਫ ਹਨੀ ਟਰੈਪ ਲਈ ਯੂਜ਼ ਕੀਤਾ ਗਿਆ ਸੀ? ਪਿਛਲੇ ਦਿਨੀ ਟੋਰਾਂਟੋ ਦੇ ਇੱਕ ਟਰੱਕ ਡਰਾਈਵਰ ਨਵਦੀਪ ਸਿੰਘ ਧਾਲੀਵਾਲ ਦਾ ਸਰੀ ਦੇ ਵਿੱਚ ਕਤਲ ਕਰ ਦਿੱਤਾ ਜਾਂਦਾ ਹੈ, ਜੋ ਕਿ ਮਾਨਸਾ ਦਾ ਰਹਿਣ ਵਾਲਾ ਸੀ। ਨਵਦੀਪ ਸਿੰਘ ਧਾਲੀਵਾਲ ਜੋ ਕਿ 2018 ਦੇ ਵਿੱਚ ਕੈਨੇਡਾ ਆਇਆ ਸੀ ਤੇ ਪਿਛਲੇ ਕਾਫੀ ਸਾਲਾਂ ਤੋਂ ਟੋਰਾਂਟੋ ਤੋਂ ਟਰੱਕ ਚਲਾ ਰਿਹਾ ਸੀਗਾ। ਇਸ ਕੇਸ ਬਾਰੇ ਮੀਡੀਆ ਦੇ ਵਿੱਚ ਬਹੁਤ ਕੁਝ ਤੁਸੀਂ ਆਲਰੇਡੀ ਸੁਣ ਚੁੱਕੇ ਹੋ, ਪਰ ਕੀ ਤੁਹਾਨੂੰ ਲੱਗਦਾ ਹੈ ਉਹੀ ਸਾਰਾ ਕੁਝ ਸੱਚ ਹੈ ਜਾਂ ਕੇਸ ਦੇ ਪਿੱਛੇ ਕੁਝ ਹੋਰ ਰਾਜ਼ ਛੁਪੇ ਹਨ? ਇਹਨਾਂ ਸਾਰੀਆਂ ਗੱਲਾਂ ਬਾਰੇ ਅੱਜ ਦੀ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ ਨਵਦੀਪ ਸਿੰਘ ਧਾਲੀਵਾਲ ਦੇ ਕਤਲ ਬਾਰੇ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਮਨਵੀਰ ਕੌਰ ਦੀ। ਮਨਵੀਰ ਕੌਰ ਕੌਣ ਹੈ ਤੇ ਕਿੱਥੋਂ ਹੈ? ਮਨਵੀਰ ਕੌਰ ਜੋ ਕਿ ਪੰਜਾਬ ਦੀ ਰਹਿਣ ਵਾਲੀ ਹੈ, ਪੰਜਾਬ ਦੇ ਜਗਰਾਉਂ ਦੇ ਬਾਰਦੇਕੇ ਪਿੰਡ ਦੀ ਰਹਿਣ ਵਾਲੀ ਹੈ। ਮਨਵੀਰ ਕੌਰ ਦੇ ਜੇਕਰ ਪਰਿਵਾਰ ਦੀ ਗੱਲ ਕਰ ਲਈਏ ਤਾਂ ਉਸਦੇ ਫਾਦਰ ਸਾਹਿਬ ਦਾ ਬਹੁਤ ਟਾਈਮ ਪਹਿਲਾਂ ਤੋਂ ਹੀ ਕੋਈ ਅਤਾ ਪਤਾ ਨਹੀਂ ਹੈ ਤੇ ਉਸਦੇ ਮਦਰ ਮਨਵੀਰ ਕੌਰ ਦੇ ਨਾਲ ਹੀ ਕੈਨੇਡਾ ਦੇ ਵਿੱਚ ਰਹਿ ਰਹੇ ਹਨ। ਸੋਰਸਸ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਮਨਵੀਰ ਕੌਰ ਦੇ ਇੱਕ ਵੱਡੀ ਸਿਸਟਰ ਵੀ ਦੱਸੀ ਜਾਂਦੀ ਹੈ, ਜੋ ਕਿ ਕੈਨੇਡਾ ਦੇ ਵਿੱਚ ਹੀ ਰਹਿ ਰਹੀ ਹੈ। ਮਨਵੀਰ ਕੌਰ ਨੇ ਪੰਜਾਬ ਦੇ ਹੀ ਇੱਕ ਮੁੰਡੇ ਨਾਲ ਵਿਆਹ ਕਰਵਾਇਆ ਸੀ ਤੇ ਇਹ ਵਿਆਹ ਲਵ ਮੈਰਿਜ ਸੀ। ਮਨਵੀਰ ਕੌਰ ਦੇ ਦਾਦਾ ਜੀ ਬਾਰੇ ਕਿਹਾ ਜਾਂਦਾ ਹੈ ਕਿ ਉਹ ਪਿੰਡ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਸੀ। ਹੁਣ ਨਵਦੀਪ ਦੇ ਕਾਤਲਾਂ ਦੀਆਂ ਜੋ ਸਸਪੈਕਟਡ ਨੇਗੇ ਇਸ ਕੇਸ ਦੇ ਵਿੱਚ, ਉਹਨਾਂ ਦੀਆਂ ਫੋਟੋਜ਼ ਸੋਸ਼ਲ ਮੀਡੀਆ ਤੇ ਵਾਇਰਲ ਕੀਤੀਆਂ ਜਾਂਦੀਆਂ ਨੇ ਤੇ ਨਾਲ ਹੀ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਕਾਤਲ ਜੋ ਕਿ ਨਵਦੀਪ ਦੇ ਹੀ ਯਾਰ ਦੋਸਤ ਹੁੰਦੇ ਹਨ, ਕੈਨੇਡਾ ਛੱਡ ਚੁੱਕੇ ਹਨ ਤੇ ਨਾਲ ਹੀ ਕਤਲ ਦਾ ਕਾਰਨ ਦੱਸਿਆ ਜਾਂਦਾ ਹੈ 50 ਲੱਖ ਰੁਪਏ ਦੇ ਵਿੱਚ ਪਾਈ ਗਈ ਨਵਦੀਪ ਸਿੰਘ ਧਾਲੀਵਾਲ ਦੀ ਗਵਾਹੀ। ਮਤਲਬ ਇਸ ਪੂਰੇ ਮਾਮਲੇ ਨੂੰ ਪੈਸਿਆਂ ਦੇ ਐਂਗਲ ਤੋਂ ਦੇਖਿਆ ਜਾਂਦਾ ਹੈ ਕਿ ਇਹ ਜੋ ਕਤਲ ਹੋਇਆ ਹੈ ਉਸ ਦੀ ਵਜ੍ਹਾ ਪੈਸੇ ਦਾ ਲੈਣ ਦੇਣ ਸੀ। ਪਰ ਇਹਨਾਂ ਗੱਲਾਂ ਬਾਰੇ ਸਰੀ ਪੁਲਿਸ ਨੇ ਹਜੇ ਤੱਕ ਕੋਈ ਵੀ ਇਨਵੈਸਟੀਗੇਸ਼ਨ ਜਾਂ ਰਿਪੋਰਟ ਜਨਤਕ ਨਹੀਂ ਕੀਤੀ। ਸੋਰਸਸ ਤੋਂ ਮਿਲੀ ਜਾਣਕਾਰੀ ਮੁਤਾਬਕ ਨਵਦੀਪ ਸਿੰਘ ਨੂੰ ਧਮਕੀਆਂ ਮਿਲ ਰਹੀਆਂ ਸਨ। ਇਸ ਗੱਲ ਦਾ ਜ਼ਿਕਰ ਉਸ ਦਾ ਹੀ ਇੱਕ ਯਾਰ ਦੋਸਤ, ਜਿਸ ਦੀ ਕਿ ਪਛਾਣ ਅਸੀਂ ਜਨਤਕ ਨਹੀਂ ਕਰ ਸਕਦੇ, ਉਸ ਦੁਆਰਾ ਮਿਲੀ ਜਾਣਕਾਰੀ ਅਨੁਸਾਰ ਨਵਦੀਪ ਸਿੰਘ ਧਾਲੀਵਾਲ ਨੂੰ ਥ੍ਰੈਟ ਕਾਲਸ, ਥ੍ਰੈਟਸ ਤੇ ਧਮਕੀਆਂ ਮਿਲਦੀਆਂ ਸਨ।
ਜਦੋਂ ਇਸ ਗੱਲ ਬਾਰੇ ਨਵਦੀਪ ਦੇ ਫਾਦਰ ਸਾਹਿਬ ਨਾਲ ਅਸੀਂ ਇੰਟਰਵਿਊ ਦੇ ਵਿੱਚ ਇਹ ਗੱਲ ਪੁੱਛੀ ਗਈ, ਤਾਂ ਨਵਦੀਪ ਦੇ ਫਾਦਰ ਸਾਹਿਬ ਨੇ ਇਹਨਾਂ ਗੱਲਾਂ ਤੋਂ ਇਨਕਾਰ ਕਰ ਦਿੱਤਾ ਕਿ ਨਵਦੀਪ ਸਿੰਘ ਧਾਲੀਵਾਲ ਨੇ ਕਦੇ ਵੀ ਪਰਿਵਾਰ ਨਾਲ ਇਹਨਾਂ ਗੱਲਾਂ ਬਾਰੇ ਕੋਈ ਜ਼ਿਕਰ ਨਹੀਂ ਸੀ ਕੀਤਾ। ਨਵਦੀਪ ਦੇ ਹੀ ਇੱਕ ਖਾਸ ਦੋਸਤ ਤੋਂ ਇਸ ਗੱਲ ਬਾਰੇ ਵੀ ਜਾਣਕਾਰੀ ਮਿਲਦੀ ਹੈ ਕਿ ਨਵਦੀਪ ਉਸ ਕੋਲੇ ਅਕਸਰ ਗੱਲਾਂ ਕਰਦਾ ਸੀ ਕਿ ਮੈਨੇ ਬਹੁਤ ਜਲਦ ਆਪਣੀ ਬਰੈਂਪਟਨ ਰਹਿੰਦੀ ਸਹੇਲੀ ਨਾਲ ਵਿਆਹ ਕਰਵਾ ਲੈਣਾ ਹੈ, ਪਰ ਇਸ ਗੱਲ ਦੀ ਪੁਸ਼ਟੀ ਫਿਲਹਾਲ ਨਹੀਂ ਕੀਤੀ ਜਾ ਸਕਦੀ। ਹੁਣ ਨਵਦੀਪ ਦੇ ਕਾਤਲਾਂ ਦਾ ਪਤਾ ਦੱਸਣ ਵਾਲੇ ਤੇ $20,000 ਦਾ ਇਨਾਮ ਰੱਖਿਆ ਜਾ ਚੁੱਕਿਆ ਹੈ। ਪਰ ਇੱਥੇ ਨਾਲ ਹੀ ਇਹ ਵੀ ਸਵਾਲ ਖੜ੍ਹੇ ਹੁੰਦੇ ਹਨ ਕਿ ਇੰਨੇ ਕੈਮਰਾਜ਼ ਹੋਣ ਦੇ ਬਾਵਜੂਦ ਵੀ ਨਵਦੀਪ ਦੇ ਕਾਤਲਾਂ ਦਾ ਕਿਉਂ ਨਹੀਂ ਪਤਾ ਲੱਗ ਸਕਿਆ ਜਾਂ ਨਵਦੀਪ ਦੀ ਲਾਸ਼ ਬਾਰੇ ਹਜੇ ਤੱਕ ਰਿਕਵਰੀ ਕਿਉਂ ਨਹੀਂ ਹੋ ਪਾਈ? ਕਿ ਸਰੀ ਪੁਲਿਸ ਨੂੰ ਇਹ ਸਾਰੀਆਂ ਗੱਲਾਂ ਸਰੀ ਪੁਲਿਸ ਨੂੰ ਸਵਾਲਾਂ ਦੇ ਘੇਰੇ ਵਿੱਚ ਨਹੀਂ ਖੜ੍ਹੀਆਂ ਕਰਦੀਆਂ? ਕਤਲ ਦੇ ਇੰਨੇ ਦਿਨ ਬੀਤ ਜਾਣ ਤੋਂ ਬਾਅਦ ਵੀ ਨਵਦੀਪ ਦੀ ਡੈੱਡ ਬਾਡੀ ਦਾ ਨਾ ਮਿਲਣਾ, ਕੋਈ ਵੀ ਪੁਖਤਾ ਸਬੂਤ ਜਾਂ ਜਾਣਕਾਰੀ ਮੀਡੀਆ ਦੇ ਵਿੱਚ ਰਿਵੀਲ ਨਾ ਕਰਨਾ, ਇਹ ਸਾਰੀਆਂ ਗੱਲਾਂ ਸਰੀ ਪੁਲਿਸ 'ਤੇ ਸਵਾਲ ਖੜ੍ਹੇ ਕਰਦੀਆਂ ਹਨ ਜਾਂ ਸਰੀ ਪੁਲਿਸ ਦੀ ਨਾਕਾਮੀ ਨੂੰ ਜੱਗ ਜ਼ਾਹਿਰ ਕਰਦੀਆਂ ਹਨ। ਇਸ ਕੇਸ ਵਿੱਚ ਬਹੁਤ ਸਾਰੀਆਂ ਗੱਲਾਂ ਸ਼ੱਕੀ ਹਨ। ਨਵਦੀਪ ਦੇ ਕਤਲ ਦਾ ਫਾਇਦਾ ਸਭ ਤੋਂ ਵੱਧ ਕਿਹਨੂੰ ਹੋਣਾ ਸੀ, ਇਹ ਗੱਲਾਂ ਵੀ ਹਜੇ ਰਾਜ ਹੀ ਹਨ। ਨਵਦੀਪ ਦੇ ਫਾਦਰ ਸਾਹਿਬ ਦੀ ਜੇਕਰ ਗੱਲ ਮੰਨ ਲਈਏ ਤਾਂ ਨਵਦੀਪ ਪੰਜਾਬ ਆ ਕੇ ਰਹਿਣਾ ਚਾਹੁੰਦਾ ਸੀਗਾ ਪਰਿਵਾਰ ਦੇ ਨਾਲ। ਹੁਣ ਗੱਲ ਕਰਦੇ ਹਾਂ ਉਸ ਇੰਸੀਡੈਂਟ ਬਾਰੇ ਜਿਸ ਵਿੱਚ ਕਿ ਨਵਦੀਪ ਸਿੰਘ ਧਾਲੀਵਾਲ ਦਾ ਕਤਲ ਹੋ ਜਾਂਦਾ ਹੈ। 29 ਅਪ੍ਰੈਲ 2025 ਨੂੰ ਨਵਦੀਪ ਸਿੰਘ ਧਾਲੀਵਾਲ ਟਰੱਕ ਲੈ ਕੇ ਸਰੀ ਵੱਲ ਨੂੰ ਲੋਡ ਲੈ ਕੇ ਜਾ ਰਿਹਾ ਹੁੰਦਾ ਹੈ। ਟਰੱਕ ਦੇ ਵਿੱਚ ਕੋਈ ਖਰਾਬੀ ਆਉਣ ਕਰਕੇ ਨਵਦੀਪ ਉੱਥੋਂ ਹੀ ਆਪਣੇ ਯਾਰ ਦੋਸਤ ਜਿਹੜੇ ਉੱਥੇ ਸਰੀ ਦੇ ਵਿੱਚ ਮੌਜੂਦ ਸਨ, ਉਹਨਾਂ ਕੋਲੇ ਚਲਾ ਜਾਂਦਾ ਹੈ। ਉੱਥੇ ਹੀ ਨਵਦੀਪ ਦੇ ਹੀ ਇੱਕ ਯਾਰ ਦੋਸਤ ਨੂੰ ਇੱਕ ਲੜਕੀ ਦਾ ਇੰਸਟਾਗ੍ਰਾਮ 'ਤੇ ਮੈਸੇਜ ਆਉਂਦਾ ਹੈ। ਉਹ ਮੈਸੇਜ ਜਦੋਂ ਨਵਦੀਪ ਦੇਖਦਾ ਹੈ ਤਾਂ ਨਵਦੀਪ ਆਪਣੇ ਯਾਰ ਦੋਸਤ ਨੂੰ ਹੀ ਕਹਿੰਦਾ ਹੈ ਕਿ ਮੈਨੂੰ ਦਿਓ, ਮੈਂ ਪੁਸ਼ਟੀ ਕਰਦਾ ਹਾਂ ਕਿ ਆਈਡੀ ਰੀਅਲ ਹੈ ਜਾਂ ਫੇਕ ਹੈ, ਕੀ ਇਹ ਕੁੜੀ ਗੱਲ ਕਰ ਰਹੀ ਹੈ ਜਾਂ ਕੋਈ ਹੋਰ, ਜਾਂ ਕੋਈ ਅਸਲੀ ਕੁੜੀ ਹੈ ਜਾਂ ਕਿੱਦਾਂ। ਥੋੜ੍ਹੇ ਹੀ ਟਾਈਮ ਬਾਅਦ ਨਵਦੀਪ ਦੀ ਉਸ ਲੜਕੀ ਨਾਲ ਆਡੀਓ 'ਤੇ ਗੱਲ ਸਟਾਰਟ ਹੋ ਜਾਂਦੀ ਹੈ, ਜਿਸ ਦਾ ਨਾਮ ਕਿ ਮਨਵੀਰ ਕੌਰ ਦੱਸਿਆ ਜਾ ਰਿਹਾ ਹੈ। ਇਸ ਇੰਸੀਡੈਂਟ ਤੋਂ ਤਕਰੀਬਨ 4 ਕੁ ਘੰਟੇ ਦੇ ਬਾਅਦ ਹੀ ਨਵਦੀਪ ਉਸ ਕੁੜੀ ਨੂੰ, ਮਨਵੀਰ ਕੌਰ ਨੂੰ ਮਿਲਣ ਚਲਾ ਜਾਂਦਾ ਹੈ ਅਤੇ ਨਾਲ ਹੀ ਆਪਣੀ ਲੋਕੇਸ਼ਨ ਹੈ ਜਿਹੜੀ ਆਪਣੇ ਟੋਰਾਂਟੋ ਰਹਿੰਦੇ ਇੱਕ ਫਰੈਂਡ ਨੂੰ ਭੇਜ ਦਿੰਦਾ ਹੈ। ਨਵਦੀਪ ਨਾਲ ਨਾਲ ਸਨੈਪਸ ਵੀ ਬਣਾ ਰਿਹਾ ਹੁੰਦਾ ਹੈ ਅਤੇ ਨਾਲ ਹੀ ਇਹ ਸਨੈਪ ਸਟੋਰੀਜ਼ ਆਪਣੇ ਹੀ ਉਸ ਯਾਰ ਦੋਸਤ ਨੂੰ ਸੈਂਡ ਕਰ ਦਿੰਦਾ ਹੈ, ਜਿਸ ਦੇ ਵਿੱਚ ਕਿ ਮਨਵੀਰ ਕੌਰ ਅੱਗੇ ਅੱਗੇ ਚੱਲਦੀ ਦਿਖਾਈ ਦਿੰਦੀ ਹੈ ਅਤੇ ਉਸ ਅਪਾਰਟਮੈਂਟ ਬਾਰੇ ਵੀ ਉਸ ਫੋਟੋ ਦੇ ਵਿੱਚ, ਉਸ ਸਨੈਪ ਦੇ ਵਿੱਚ ਲੋਕੇਸ਼ਨ ਪਾਈ ਜਾਂਦੀ ਹੈ। ਹੁਣ ਇਹ ਲੋਕੇਸ਼ਨ ਅਤੇ ਸਨੈਪਸ ਨਵਦੀਪ ਕਿਉਂ ਆਪਣੇ ਦੋਸਤ ਨੂੰ ਭੇਜਦਾ ਹੈ? ਕੀ ਨਵਦੀਪ ਨੂੰ ਪਹਿਲਾਂ ਹੀ ਪਤਾ ਸੀ ਕਿ ਉਸ ਤੇ ਕੋਈ ਗੇਮ ਪਲਾਨ ਕੀਤੀ ਜਾ ਰਹੀ ਹੈ ਜਾਂ ਉਸ ਦਾ ਕਤਲ ਹੋਣ ਵਾਲਾ ਹੈ? ਕੀ ਨਵਦੀਪ ਇਹਨਾਂ ਸਾਰੀਆਂ ਗੱਲਾਂ ਤੋਂ ਪਹਿਲਾਂ ਤੋਂ ਹੀ ਜਾਣੂ ਸੀ ਜਾਂ ਉਸ ਨੂੰ ਸ਼ੱਕ ਸੀਗਾ ਇਹਨਾਂ ਗੱਲਾਂ ਦਾ, ਤਾਂ ਹੀ ਉਹ ਸੇਫ ਸਾਈਡ ਦੇ ਰੂਪ ਦੇ ਵਿੱਚ ਆਪਣੀ ਲੋਕੇਸ਼ਨਸ ਤੇ ਸਨੈਪਸ ਆਪਣੇ ਇੱਕ ਦੋਸਤ ਨੂੰ ਸੈਂਡ ਕਰ ਰਿਹਾ ਸੀਗਾ? ਨਵਦੀਪ ਦੇ ਇੱਕ ਯਾਰ ਦੋਸਤ ਦੇ ਦੱਸਣ ਮੁਤਾਬਕ ਨਵਦੀਪ ਨੇ ਮਿਲ ਰਹੀਆਂ ਧਮਕੀਆਂ ਬਾਰੇ ਉਸਦੇ ਇੱਕ ਯਾਰ ਦੋਸਤ ਨੂੰ ਵੀ ਦੱਸਿਆ ਸੀ ਕਿ ਉਹ ਇੰਨੇ ਜੋਗੇ ਨਹੀਂ ਹਨ ਕਿ ਨਵਦੀਪ ਦਾ ਕੁਝ ਵਿਗਾੜ ਸਕਣ। ਨਵਦੀਪ ਦੇ ਮਿਸਿੰਗ ਹੋਣ ਤੋਂ ਬਾਅਦ ਉਸਦੇ ਹੀ ਯਾਰਾਂ ਦੋਸਤਾਂ ਵੱਲੋਂ ਉਸਦੀ ਭਾਲ ਸਟਾਰਟ ਕੀਤੀ ਜਾਂਦੀ ਹੈ। ਉਹ ਸਰੀ ਜਾਂਦੇ ਹਨ ਉਸਦੇ ਹੀ ਰਿਲੇਟਿਵਸ ਨੂੰ ਨਾਲ ਲੈ ਕੇ। ਸਾਰੀ ਜਗ੍ਹਾ ਦੀ ਭਾਲ ਕਰਨ ਤੋਂ ਬਾਅਦ ਜਦੋਂ ਕੁਝ ਵੀ ਹਾਸਲ ਨਹੀਂ ਹੁੰਦਾ ਤਾਂ ਸਰੀ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਸਰੀ ਪੁਲਿਸ ਆ ਕੇ ਮੌਕਾ ਦੇਖਦੀ ਹੈ ਤੇ ਪੂਰਾ ਇਲਾਕਾ ਸੀਲ ਕਰ ਦਿੱਤਾ ਜਾਂਦਾ ਹੈ ਤੇ ਨਾਲ ਹੀ ਥੋੜ੍ਹੇ ਹੀ ਸਮੇਂ ਬਾਅਦ ਇਹ ਗੱਲ ਮੀਡੀਆ ਦੇ ਵਿੱਚ ਆ ਜਾਂਦੀ ਹੈ ਕਿ ਇੱਥੇ ਗੋਲੀ ਚੱਲੀ ਹੈ, ਜਿਸ ਵਿੱਚ ਕਿ ਨਵਦੀਪ ਸਿੰਘ ਧਾਲੀਵਾਲ ਦਾ ਕਤਲ ਕਰ ਦਿੱਤਾ ਜਾਂਦਾ ਹੈ ਤੇ ਲਾਸ਼ ਨੂੰ ਖੁਰਦ-ਪੁਰਦ ਕਰ ਦਿੱਤਾ ਗਿਆ ਹੈ। ਤੇ ਮਨਵੀਰ ਕੌਰ ਬਾਰੇ ਵੀ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਮਨਵੀਰ ਕੌਰ ਇੱਕ ਹਨੀ ਟਰੈਪ ਸੀਗਾ ਨਵਦੀਪ ਨੂੰ ਫਸਾਉਣ ਦੇ ਲਈ ਜਾਂ ਉਸ ਜਗ੍ਹਾ ਤੇ ਬੁਲਾਉਣ ਦੇ ਲਈ। ਹੁਣ ਇਸ ਕੇਸ ਵਿੱਚ ਅੱਗੇ ਕੀ ਕੜੀਆਂ ਜੁੜਦੀਆਂ ਹਨ, ਇਹ ਤਾਂ ਸਰੀ ਪੁਲਿਸ ਦੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਸਾਹਮਣੇ ਆਉਣਗੀਆਂ। ਪਰ ਇੰਨੇ ਦਿਨ ਬਾਅਦ ਵੀ ਲਾਸ਼ ਦਾ ਨਾ ਮਿਲਣਾ ਸਰੀ ਪੁਲਿਸ ਤੇ ਸਵਾਲ ਜ਼ਰੂਰ ਖੜ੍ਹੇ ਕਰਦਾ ਹੈ। ਬਹੁਤ ਲੋਕ ਇਸ ਕੇਸ ਨੂੰ ਇੱਕ ਹੋਰ ਐਂਗਲ ਨਾਲ ਵੀ ਦੇਖ ਰਹੇ ਹਨ, ਪਰ ਫਿਲਹਾਲ ਦੀ ਘੜੀ ਜਿੰਨਾ ਟਾਈਮ ਕਿ ਸਰੀ ਪੁਲਿਸ ਕੋਈ ਇਨਵੈਸਟੀਗੇਸ਼ਨ ਰਿਪੋਰਟ ਮੀਡੀਆ ਵਿੱਚ ਜਨਤਕ ਨਹੀਂ ਕਰ ਦਿੰਦੀ, ਇਸ ਪੱਖ ਤੋਂ ਕੇਸ ਨੂੰ ਮੀਡੀਆ ਦੇ ਵਿੱਚ ਨਹੀਂ ਰੱਖਿਆ ਜਾ ਸਕਦਾ। ਨਵਦੀਪ ਦੇ ਮਾਤਾ ਜੀ ਬਹੁਤ ਛੋਟੀ ਉਮਰ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਏ ਸੀ। ਨਵਦੀਪ ਨੂੰ ਉਸਦੇ ਘਰਦਿਆਂ ਨੇ ਹੀ ਪਾਲਿਆ ਸੀ। ਕੈਨੇਡਾ ਵਿੱਚ ਪੰਜਾਬੀਆਂ ਦੇ ਕਤਲਾਂ ਦੀ ਗਿਣਤੀ ਲਗਾਤਾਰ ਵੱਧਦੀ ਜਾਂਦੀ ਹੈ। ਹਾਲ ਹੀ ਦੇ ਵਿੱਚ ਬਹੁਤ ਸਾਰੇ ਪੰਜਾਬੀ ਮੁੰਡੇ ਕੁੜੀਆਂ ਨੂੰ ਕਤਲ ਕਰ ਦਿੱਤਾ ਗਿਆ ਹੈ। ਕਤਲ ਲਈ ਬਹੁਤ ਸਾਰੇ ਟੂਲ ਤੇ ਟ੍ਰਿਕਸ ਅਪਣਾਏ ਜਾ ਰਹੇ ਹਨ। ਹਨੀ ਟਰੈਪ ਉਹਨਾਂ ਵਿੱਚੋਂ ਹੀ ਇੱਕ ਹੈ। ਪਿਛਲੇ ਕੁਝ ਮਹੀਨਿਆਂ ਵਿੱਚ ਬਹੁਤ ਸਾਰੇ ਪੰਜਾਬੀ ਮੁੰਡੇ ਕੁੜੀਆਂ, ਈਵਨ ਕਿ ਸਟੂਡੈਂਟਸ ਮੁੰਡੇ ਕੁੜੀਆਂ ਵੀ ਕਤਲ ਹੋਈਆਂ ਹਨ।